ਧਨ ਦੌਲਤ ਪਦਾਰਥ ਕਾਰੋਬਾਰ ਸੰਸਾਰ ਜੋ ਕੁਝ ਤੁਹਾਡਾ ਘਟਿਆ ਸੇਵਾ ਕਰਕੇ ਮੰਗੋ, ਪਰ ਨਾਲ ਇਹ ਜ਼ਰੂਰ ਮੰਗੋ, ਮਹਾਰਾਜ ਜੀ ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। ਵਾਹਿਗੁਰੂ ਮੈਂ ਲਾਲਚ ਨਹੀਂ ਕਰ ਰਿਹਾ, ਇਹ ਮੇਰੀਆਂ ਲੋੜਾਂ ਨੇ, ਪਰ ਤੁਹਾਡਾ ਨਾਮ ਮੈਨੂੰ ਚੰਗਾ ਲੱਗੇ ਇਹਦੇ ਵਿੱਚ। ਇਹ ਕਿਰਪਾ ਕਰੋ ਤੁਹਾਡਾ ਨਾਮ ਮੈਨੂੰ ਚੰਗਾ ਲੱਗੇ, ਕਦੇ ਨਾਮ ਨਾ ਵਿਸਰੇ, ਕਿਉਂਕਿ ਸਾਰੇ ਸੁੱਖ ਨਾਮ ਵਿੱਚ ਨੇ। ਇਹਨੂੰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਨ ਕਹਿੰਦੇ, ਸੁਖ ਨਾਹੀ ਰੇ ਹਰ ਭਗਤ ਬਿਨਾ, ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਹੁਣ ਥੋੜ੍ਹੀ ਜਿਹੀ ਸੁਰਤ ਟਿਕਾ ਕੇ ਰੱਖਿਓ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਕੋਲ ਸਾਢੇ ਸੱਤ ਸੌ ਮਰਬਾ ਜ਼ਮੀਨ ਹੈ ਰਾਏ ਭੋਏ ਦੀ ਤਲਵੰਡੀ 'ਚ। ਕਿਵੇਂ ਹੈ? ਉੱਥੋਂ ਦਾ ਨਵਾਬ ਰਾਏ ਬੁਲਾਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਰੱਬ ਮੰਨਦਾ ਹੈ। ਉਹਨੇ ਪਟਾ ਲਿਖ ਦਿੱਤਾ ਹੈ ਕਿ ਇਸ ਜ਼ਮੀਨ ਵਿੱਚੋਂ ਅੱਧ ਜ਼ਮੀਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਮ, ਸਾਢੇ ਸੱਤ ਸੌ ਮੁਰੱਬਾ ਰਾਏ ਭੋਏ ਦੀ ਤਲਵੰਡੀ ਜ਼ਮੀਨ ਨਾਨਕ ਦੇਵ ਵਲਦ ਪਿਤਾ ਮਹਿਤਾ ਕਲਿਆਣ ਦਾਸ ਦੇ ਨਾਮ ਕਰ ਦਿੱਤੀ, ਅੱਜ ਤੱਕ ਚੜ੍ਹੀ ਹੈ। ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਆਪਣੀ ਜ਼ਮੀਨ ਹੈ, ਆਪਣਾ ਕਾਰੋਬਾਰ ਹੈ। ਫਿਰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤਲਵੰਡੀ ਛੱਡ ਕੇ ਕਰਤਾਰਪੁਰ ਕਿਉਂ ਵਸਾਇਆ? ਮੈਂ ਆਉਣਾ ਇਸ ਧਰਤੀ ਮੰਡੀ ਗੋਬਿੰਦਗੜ੍ਹ ਵੱਲ ਦੇ ਪਾਸੇ ਹੈ, ਇਹ ਵੀ ਗੁਰੂ ਦੇ ਨਾਮ ਉੱਤੇ ਕਿਉਂ ਵਸਿਆ? ਜਿੰਨੇ ਗੁਰੂ ਦੇ ਵਸਾਏ ਨਗਰ ਨੇ, ਉਹ ਸੁਣਿਓ ਸਾਧ ਸੰਗਤ, ਬੰਦੇ ਦੇ ਨਾਮ ਤੇ ਨਹੀਂ ਹੈ। ਤਲਵੰਡੀ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਧਰਮਸ਼ਾਲਾ ਹੀ ਬਣਾਉਣੀ ਸੀ ਨਾ, ਉੱਥੇ ਬਣਾ ਸਕਦੇ ਸੀ, ਇੰਨੀ ਜ਼ਮੀਨ ਹੈ। ਪ੍ਰਚਾਰ ਕਰਨਾ, ਧਰਮਸ਼ਾਲਾ ਬਣਾਉਣੀ ਸੀ, ਤਲਵੰਡੀ ਵਿੱਚ ਕਿਉਂ ਨਹੀਂ ਬਣਾਈ? ਕਰਤਾਰਪੁਰ ਹੀ ਕਿਉਂ? ਤਲਵੰਡੀ ਬੰਦੇ ਦੇ ਨਾਮ ਉੱਤੇ ਹੈ। ਰਾਏ ਭੋਏ ਚੌਧਰੀ ਦਾ ਨਾਮ ਹੈ। ਤਲਵੰਡੀ ਦਾ ਅਰਥ, ਤਲ ਮੀਨਿੰਗ ਧਰਤੀ ਦਾ ਟੁਕੜਾ, ਵੰਡੀ ਦਾ ਅਰਥ ਜਿਹੜਾ ਵੰਡੇ ਵਿੱਚ ਆ ਗਿਆ। ਚੌਧਰੀ ਰਾਏ ਭੋਏ ਦੇ ਵੰਡੇ ਵਿੱਚ ਆਈ ਹੋਈ ਜ਼ਮੀਨ ਦਾ ਨਾਮ ਰੱਖਿਆ ਰਾਏ ਭੋਏ ਦੀ ਤਲਵੰਡੀ, ਜ਼ਮੀਨ ਦਾ ਟੁਕੜਾ ਭਾਵ ਉਹ ਧਰਤੀ ਬੰਦੇ ਦੇ ਨਾਮ ਉੱਤੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਗਰ ਵਸਾਇਆ, ਨਾਮ ਰੱਖਿਆ ਕਰਤਾਰਪੁਰ। ਸਿੱਖਾ ਜਦੋਂ ਤੂੰ ਉਹਦੇ ਵਿੱਚ ਵਾਸਾ ਕਰੇ, ਤੈਨੂੰ ਯਾਦ ਆਵੇ ਕਰਤਾਰ, ਤੂੰ ਕਰਤਾਰ ਦੇ ਪੁਰੀ ਦਾ ਵਾਸਾ ਬਣਨਾ, ਤੈਨੂੰ ਉਹ ਜਗ੍ਹਾ ਤੇ ਰਵੇਂ ਜਿੱਥੇ ਕਰਤਾਰ ਦਾ ਨਾਮ ਨਾ ਵਿਸਰੇ। ਕੋਈ ਤੈਨੂੰ ਪੁੱਛੇ ਤੂੰ ਵਾਸੀ ਕਿਸ ਧਰਤੀ ਦਾ, ਤੂੰ ਕਵੇਂ ਮੈਂ ਕਰਤਾਰਪੁਰ ਸਾਹਿਬ ਦਾ। ਸ਼੍ਰੀ ਕਰਤਾਰਪੁਰ। ਕਰਤਾਰ ਕੌਣ ਹੈ? ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਕਰਤਾਰ ਦਾ ਅਰਥ ਹੈ ਸਾਰੀ ਸ੍ਰਿਸ਼ਟੀ ਦਾ ਕਿਰਤ ਕਰਨ ਵਾਲਾ।
ਭਾਵ ਤੈਨੂੰ ਆਪਣੀ ਜਗ੍ਹਾ ਰਹਿਣ ਦਾ ਨਾਂ ਦੱਸਣ ਲੱਗਿਆਂ ਵੀ ਰੱਬ ਦਾ ਨਾਮ ਚੇਤੇ ਆਵੇ। ਹੁਣ ਕਰਤਾਰਪੁਰ ਵਿੱਚ ਵਸਣਾ ਕਿਵੇਂ ਆ? ਕਰਤਾਰਪੁਰ ਵਿੱਚ ਲਹਿਣਾ ਆਉਂਦਾ ਤੇ ਭਾਈ ਲਹਿਣੇ ਤੋਂ ਧੰਨ ਗੁਰੂ ਅੰਗਦ ਸਾਹਿਬ ਬਣ ਜਾਂਦੇ ਨੇ। ਉੱਥੇ ਪਾਤਸ਼ਾਹ ਨੇ ਇੱਕ ਸਿੱਖਾਂ ਵਾਸਤੇ ਸਿੱਖਿਆ ਦੀ ਉਹ ਯੂਨੀਵਰਸਿਟੀ ਬਣਾਈ, ਜਿਹਨੇ ਗੁਰੂ ਨਾਨਕ ਦਾ ਰੂਪ ਹੋਣਾ ਉਹ ਸਿੱਖੇ ਕਿਵੇਂ ਲਹਿਣੇ ਤੋਂ ਅੰਗਦ ਹੋਈਦਾ। ਤੂੰ ਕਰਤਾਰਪੁਰ ਵਿੱਚ ਆਵੇਂ, ਕਿਵੇਂ ਗੁਰੂ ਨਾਨਕ ਦਾ ਰੂਪ ਹੋਣਾ, ਗੁਰੂ ਨਾਨਕ ਦੇ ਘਰ ਵਿੱਚ ਕਿਵੇਂ ਵਸਣਾ, ਇਹ ਭਾਈ ਲਹਿਣੇ ਤੋਂ ਕਰਤਾਰਪੁਰ ਸਿੱਖ। ਜੇ ਤੂੰ ਕਰਤਾਰਪੁਰ ਦਾ ਵਾਸੀ ਬਣਨਾ, ਫਿਰ ਭਾਈ ਲਹਿਣੇ ਦੇ ਜੀਵਨ ਤੋਂ ਸਿੱਖ ਕਿਵੇਂ ਗੁਰੂ ਨਾਨਕ ਦਾ ਰੂਪ ਹੋਈਦਾ। ਹੁਣ ਛੋਟੀ ਜਿਹੀ ਝਲਕ ਇੱਥੇ ਧਿਆਨ ਨਾਲ ਸੁਣਿਓ। ਪਹਿਲੇ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ ਘੋੜੀ ਤੇ ਸਵਾਰ ਹੋ ਕੇ। ਅੱਛਾ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਹਿਰਾਵਾ ਕਿੰਨਾ ਸਧਾਰਨ ਹੋਏਗਾ। ਇਤਿਹਾਸ ਕਹਿੰਦਾ ਵੀ ਭਾਈ ਲਹਿਣਾ ਜੀ ਤੋਂ ਪਛਾਣ ਨਹੀਂ ਹੋਏ ਕਿ ਇਹ ਗੁਰੂ ਨਾਨਕ ਸਾਹਿਬ ਆ। ਉਹਨਾਂ ਕੋਲੋਂ ਪੁੱਛਦੇ ਨੇ, ਮੈਂ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਕਰਨੇ ਨੇ। ਮਾੜਾ ਮੋਟਾ ਮੇਰੇ ਵਰਗਾ ਪ੍ਰਚਾਰਕ ਵੀ ਹੋਵੇ, ਉਹਦੇ ਕੱਪੜੇ ਵੀ ਬਾਹਰੋਂ ਦੱਸ ਦਿੰਦੇ ਵੀ ਇਹ ਬੰਦਾ ਪ੍ਰਚਾਰਕ ਹੈ, ਕਿਉਂ ਕੱਪੜਿਆਂ ਤੋਂ ਪਛਾਣ ਹੋ ਗਿਆ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਿੰਨੇ ਸਧਾਰਨ ਹੋਣਗੇ ਕਿ ਉਹਨਾਂ ਦੇ ਪਹਿਰਾਵੇ ਤੋਂ, ਕੰਮ ਕਾਜ ਤੋਂ ਭਾਈ ਲਹਿਣਾ ਪਛਾਣ ਹੀ ਨਹੀਂ ਸਕੇ ਕਿ ਕਰਤਾਰਪੁਰ ਦਾ ਮਾਲਕ ਗੁਰੂ ਨਾਨਕ ਸਾਹਿਬ ਹੈ, ਜਿਹਦੇ ਕੋਲੋਂ ਮੈਂ ਰਾਹ ਪੁੱਛ ਰਿਹਾ। ਅੱਜ ਇਹ ਚੀਜ਼ ਵਿਚਾਰਨ ਦੀ ਲੋੜ ਹੈ। ਮੈਂ ਚਲੋ ਧੰਨਵਾਦ ਕਰਦਾ, ਪ੍ਰਬੰਧਕਾਂ ਬੜਾ ਸਨਮਾਨ ਤੇ ਸਤਿਕਾਰ ਕੀਤਾ। ਜਦੋਂ ਮੈਂ ਆਇਆ ਬਹੁਤ ਸਨਮਾਨ ਕੀਤਾ। ਠੀਕ ਹੈ, ਇਹ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥੱਪੇ। ਤੁਸੀਂ ਸਾਨੂੰ ਕੀੜਿਆਂ ਨੂੰ ਗੁਰੂ ਦੀ ਕਿਰਪਾ ਨਾਲ ਮਾਣ ਦਿੰਦੇ ਹੋ, ਪਰ ਹੱਥ ਜੋੜ ਕੇ ਬੇਨਤੀ ਕਰਾਂ ਸੱਜਣੋ, ਫੁੱਲਾਂ ਦੀ ਵਰਖਾ ਸਿਰਫ ਪਾਤਸ਼ਾਹਾਂ ਤੇ ਹੁੰਦੀ ਹੈ, ਨੌਕਰਾਂ ਤੇ ਕੋਈ ਫੁੱਲ ਨਹੀਂ ਬਰਸਾਉਂਦਾ। ਉਸ ਦਰ ਦੇ ਨੌਕਰ ਅਸੀਂ। ਜੈਕਾਰੇ ਹਮੇਸ਼ਾ ਪਾਤਸ਼ਾਹਾਂ ਦੇ ਗੁਜਾਏ ਜਾਂਦੇ ਨੇ, ਨੌਕਰਾਂ ਦੇ ਕੋਈ ਜੈਕਾਰੇ ਨਹੀਂ ਹੁੰਦੇ। ਇਸ ਲਈ ਸਾਧ ਸੰਗਤ ਜੈ ਜੈਕਾਰ ਪਾਤਸ਼ਾਹ ਦੀ ਹੁੰਦੀ ਹੈ, ਚਾਕਰਾਂ ਦੀ ਨਹੀਂ। ਅਸੀਂ ਉਹਦੇ ਦਰ ਦੇ ਚਾਕਰ ਹਾਂ। ਹਾਂ, ਇਹ ਮਨ ਨੀਵਾਂ ਰਵੇ ਇਸ ਤਰ੍ਹਾਂ ਕਿ ਅਸੀਂ ਉਹਦੇ ਦਰ ਦੇ ਚਾਕਰ, ਕਿਉਂਕਿ ਮਨ ਉੱਚੇ ਵਾਲੇ ਨੂੰ ਗੁਰੂ ਨਾਨਕ ਦੇ ਘਰ ਵਿੱਚ ਕੋਈ ਥਾਂ ਨਹੀਂ ਹੈ। ਇੱਥੇ ਥਾਂ ਮਿਲੀ ਨੀਵਿਆਂ ਨੂੰ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਨਹੀਂ ਤਾਂ ਇਹ ਅੱਜ ਸਾਡੇ ਵਿੱਚ ਵੀ ਰੌਲਾ ਪਿਆ ਹੋਇਆ ਵੀ ਜਿੰਨੀ ਦੇਰ ਦਸ ਕੁ ਬੰਦੇ ਮਗਰ ਨਾ ਨਾ ਹੋਣ, ਉਨੀ ਦੇਰ ਮੱਥਾ ਟੇਕਣ ਹੀ ਨਹੀਂ ਅੰਦਰ ਜਾਣਾ। ਰੌਲਾ ਪਵੇ, ਪਤੇ ਪਰੇ ਹੋ ਜਾਓ, ਪਰੇ ਹੋ ਜਾਓ, ਕੋਈ ਬਾਬਾ ਜੀ ਆ ਰਿਹਾ। ਜਿੰਨੀ ਦੇਰ ਦਸ ਪੰਦਰਾਂ ਬੰਦੇ ਨਾ ਹੋਣ, ਕਿਹਨੂੰ ਵਿਖਾਉਣਾ?
ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਿੰਨੇ ਸਧਾਰਨ ਹੋਣਗੇ ਕਿ ਭਾਈ ਲਹਿਣਾ ਪਛਾਣ ਹੀ ਨਹੀਂ ਸਕੇ ਕਿ ਗੁਰੂ ਨਾਨਕ ਸਾਹਿਬ। ਕੈਸਾ ਜੀਵਨ ਹੋਏਗਾ। ਸਾਨੂੰ ਸਿਖਾਉਣ ਵਾਸਤੇ ਹੈ ਉਹ ਸਿੱਖਾ, ਜੇ ਤੂੰ ਹੋਂਦ ਰੱਖੀ ਤੇ ਗੁਰੂ ਨਾਨਕ ਦੇ ਘਰ ਵਿੱਚ ਥਾਂ ਨਹੀਂ ਹੈ। ਦਾਣਾ ਮਿੱਟੀ ਵਿੱਚ ਆਪਣੀ ਹੋਂਦ ਮਿਟਾਉਂਦਾ, ਉਹ ਫਲੀਭੂਤ ਹੋ ਕੇ ਇੱਕ ਦਾਣੇ ਦੇ ਅਠਾਰਾਂ ਬਣਦੇ। ਕਿੱਲੋਆਂ 'ਚ ਬੀਜਿਆ ਬੀਜ ਲੋਕ ਕੁਇੰਟਲਾਂ 'ਚ ਕਣਕ ਕੱਢਦੇ ਨੇ, ਜਿੱਦਣ ਦਾਣੇ ਆਪਣੀ ਹੋਂਦ ਮਿਟਾ ਦਿੰਦੇ ਨੇ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਹਿਚਾਣ ਨਹੀਂ ਸਕੇ। ਭਾਈ ਲਹਿਣਾ ਆ ਗਏ, ਮੇਰੇ ਗੁਰੂ ਨਾਨਕ ਨੇ ਘੋੜੀ ਦੀ ਵਾਂਗ ਪਕੜ ਲਈ, ਕਹਿੰਦੇ ਲਿਆ ਮੈਂ ਆ ਤੈਨੂੰ ਗੁਰੂ ਨਾਨਕ ਦੇ ਘਰ ਤੱਕ ਲੈ ਚੱਲਾਂ। ਸਿੱਖਾ ਯਾਦ ਰੱਖੀ, ਤੂੰ ਕਰਤਾਰਪੁਰ ਦਾ ਵਾਸੀ ਬਣਨ ਆਉਣਾ, ਇੰਨਾ ਮਨ ਨੀਵਾਂ ਰੱਖ ਕੇ ਆਈ, ਮੇਰਾ ਗੁਰੂ ਨਾਨਕ ਤੈਨੂੰ ਰਸਤੇ 'ਚ ਲੈਣ ਆਏਗਾ। ਉਹ ਸਿੱਖਾਂ ਮਨ ਨੀਵਾਂ ਹੋਵੇ ਤੂੰ ਮਿਲਣ ਆਵੇਂ ਗੁਰੂ ਨਾਨਕ ਨੂੰ, ਰਸਤੇ 'ਚ ਗੁਰੂ ਨਾਨਕ ਲੈਣ ਆਉਂਦਾ। ਚਰਨ ਸ਼ਰਨ ਗੁਰ ਏਕ ਪਿੰਡਾ ਜਾਏ ਚੱਲ, ਸਤਿਗੁਰ ਕੋਟ ਪਿੰਡਾ ਅੱਗੇ ਹੋਏ ਲੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਤੁਸੀਂ ਭਾਵਨਾ ਨਾਲ ਤੁਰ ਪਾਓ, ਗੁਰੂ ਆਪੇ ਹੀ ਰਸਤਾ ਸਾਫ਼ ਕਰਦਾ ਹੈ। ਜੇ ਚਿੱਤ ਵਿੱਚ ਭਾਵਨਾ ਹੀ ਨਹੀਂ ਹੈ, ਮਨ ਵਿੱਚ ਆਪੇ ਹੀ ਚੱਲੀ ਜਾਂਦਾ ਵੀ ਚਲੋ ਬਹਾਨਾ ਮਿਲਿਆ, ਨਾਲ ਦਾ ਨਹੀਂ ਅੰਮ੍ਰਿਤ ਛਕ ਰਿਹਾ ਜੀ, ਨਾਲ ਦੀ ਅਜੇ ਅੰਮ੍ਰਿਤ ਨਹੀਂ ਛਕ ਰਹੀ ਜੀ, ਬਸ ਇੱਦਾਂ ਹੀ ਕਰਕੇ ਇੱਕ ਦੂਜੇ ਉੱਤੇ ਦੋਸ਼ ਲਾ ਕੇ ਉਮਰ ਲੰਘ ਰਹੀ ਹੈ। ਉੱਥੇ ਲੇਖਾ ਹਿਸਾਬ ਆਪੋ ਆਪਣੇ। ਮੈਨੂੰ ਇੱਕ ਭੈਣ ਦਾ ਹੁਣ ਫੋਨ ਆਇਆ, ਕਹਿੰਦੀ ਭਾਈ ਸਾਹਿਬ ਤੁਹਾਡੀ ਕਥਾ ਸੁਣ ਕੇ ਚਲੋ ਅਸੀਂ ਅੰਮ੍ਰਿਤ ਤਾਂ ਮੈਂ ਛਕ ਲਿਆ, ਪਰ ਕਹਿੰਦੀ ਮੇਰੇ ਘਰ ਵਾਲਾ ਸ਼ਰਾਬ ਪੀਣੋਂ ਨਹੀਂ ਹਟਦਾ, ਮੇਰੇ ਘਰ ਵਾਲਾ ਡਰਿੰਕ ਕਰਦਾ, ਮੈਂ ਅੰਮ੍ਰਿਤ ਛਕ ਲਿਆ। ਕਈ ਵਾਰ ਕਹਿੰਦੀ ਮਨ ਨੂੰ ਬਹੁਤ ਗੁੱਸਾ ਆਉਂਦਾ, ਕਹਿੰਦੀ ਦਿਲ ਕਰਦਾ ਵੀ ਅੰਮ੍ਰਿਤ ਛੱਡਦਾ, ਕਿਉਂ ਸ਼ਰਾਬੀ ਬੰਦੇ ਨਾਲ ਰਹਿਣਾ ਪੈਂਦਾ। ਹੁਣ ਬੰਦੇ ਦੀ ਰੋਟੀ ਵੀ ਬਣਾਉਣੀ ਹੈ, ਉਹਦੇ ਨਾਲ ਵੀ ਰਹਿਣਾ, ਉਹਦੇ ਕੱਪੜੇ ਵੀ ਧੋਣੇ, ਉਹਦੀ ਗੱਲ ਵੀ ਮੰਨਣੀ ਹੈ, ਪਰ ਉਹ ਸ਼ਰਾਬੀ ਹੈ, ਘਰ ਥੋੜ੍ਹੀ ਛੱਡ ਸਕਦੀ ਵਿਚਾਰੀ। ਕਹਿੰਦੀ ਮੈਂ ਔਖੀ ਬਹੁਤ ਹਾਂ, ਘਰ ਨਹੀਂ ਛੱਡ ਸਕਦੀ, ਦਿਲ ਕਰਦਾ ਵੇ ਅੰਮ੍ਰਿਤ ਕਿੱਦਾਂ ਕਰਾਂ, ਛੱਡ ਦੇਵਾਂ। ਮੈਨੂੰ ਇੱਕੋ ਗੱਲ ਕਹੀ, ਭੈਣੇ ਜੇ ਮਾੜਾ ਬੰਦਾ ਆਪਣੀ ਆਦਤ ਨਹੀਂ ਛੱਡ ਰਿਹਾ, ਆਪਾਂ ਚੰਗੀ ਆਦਤ ਕਿਉਂ ਛੱਡੀਏ ਬਈ? ਇੱਕ ਮਾੜਾ ਬੰਦਾ ਆਪਣੀ ਮਾੜੀ ਆਦਤ ਨਹੀਂ ਛੱਡ ਰਿਹਾ ਵੀ ਡਰਿੰਕ ਅਜੇ ਤੱਕ ਉਹਨੇ ਛੱਡੀ ਨਹੀਂ, ਤੈਨੂੰ ਸਾਲ ਹੋ ਗਿਆ ਅੰਮ੍ਰਿਤ ਛਕਿਆ, ਉਹਨੇ ਅਜੇ ਸ਼ਰਾਬ ਨਹੀਂ ਛੱਡੀ। ਜੇ ਅੰਮ੍ਰਿਤ ਛਕਿਆ ਤੈਨੂੰ ਸਾਲ ਹੋ ਗਿਆ, ਉਹਨੇ ਸ਼ਰਾਬ ਨਹੀਂ ਛੱਡੀ, ਆਪਾਂ ਅੰਮ੍ਰਿਤ ਕਿਉਂ ਛੱਡ ਦਈਏ ਬਈ? ਕੋਈ ਮਾੜੀ ਆਦਤ ਨਹੀਂ ਛੱਡ ਰਿਹਾ, ਤੁਸੀਂ ਚੰਗੀ ਕਿਉਂ ਛੱਡੋਗੇ? ਹਾਂ, ਤੂੰ ਗੁਰੂ ਅੱਗੇ ਅਰਦਾਸ ਕਰ, ਇੱਕ ਦਿਨ ਵਕਤ ਆਏਗਾ, ਮੇਰਾ ਵਿਸ਼ਵਾਸ ਹੈ ਗੁਰੂ ਕਰਮ ਜ਼ਰੂਰ ਬਦਲਦਾ ਹੈ।
ਗੁਰੂ ਲੇਖ ਬਦਲ ਦਿੰਦਾ ਹੈ, ਬਸ ਸ਼ਰਤ ਹੈ ਕਿ ਕੋਈ ਦ੍ਰਿੜਤਾ ਵਿੱਚ। ਗੁਰੂ ਵੇਖਦਾ ਹੈ ਕਿੰਨਾ ਕੁ ਚਿਰ ਇਹ ਦ੍ਰਿੜਤਾ ਰੱਖਦੇ ਹੈ, ਕਿੰਨਾ ਕੁ ਚਿਰ ਇਹਦੇ ਅੰਦਰ ਵਿਸ਼ਵਾਸ ਹੈ। ਜਦੋਂ ਉਹਦੇ ਕਰਮ ਭਾਗ ਗੁਰੂ ਨੇ ਬਦਲਨੇ, ਇੱਕ ਪਲ ਵਿੱਚ ਬਦਲ ਜਾਣੇ। ਕਹਿਣ ਤੋਂ ਭਾਵ ਇਹ ਹੈ, ਆਪਾਂ ਕਿਸੇ ਵੱਲ ਵੇਖ ਕੇ ਆਪਣੇ ਕਰਮ ਨਾ ਬਦਲੀਏ। ਗੁਰੂ ਅੱਗੇ ਅਰਦਾਸ ਕਰੋ, ਇਹ ਨਾ ਹੋਵੇ ਕੋਈ ਮਾੜੀ ਆਦਤ ਛੱਡ ਨਹੀਂ ਰਿਹਾ, ਆਪਾਂ ਚੰਗੀ ਵੀ ਛੱਡ ਦਈਏ। ਅਸੀਂ ਕਿਉਂ ਛੱਡੀਏ ਚੰਗੀ? ਮੈਂ ਕਿਹਾ ਤੂੰ ਰਹਿਤ ਰੱਖ, ਬਾਣੀ ਪੜ੍ਹ, ਗੁਰੂ ਅੱਗੇ ਅਰਦਾਸ ਕਰ, ਕੋਈ ਗੱਲ ਨਹੀਂ, ਵਕਤ ਆਏਗਾ ਜਿੱਦਣ ਉਹਦੇ ਕਰਮ ਬਦਲਣਗੇ, ਫਿਰ ਦੋਵੇਂ ਦੁਬਾਰਾ ਅੰਮ੍ਰਿਤ ਪਾਨ ਕਰ ਲਿਓ, ਪਰ ਕਰਮ ਬਦਲਣਗੇ ਜ਼ਰੂਰ ਜੇ ਤੂੰ ਦ੍ਰਿੜ ਰਹੀ। ਖੈਰ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਮੋਹਰਿਓਂ ਘੋੜੇ ਦੀ ਬਾਂਗ ਪਕੜ ਕੇ ਲੈ ਕੇ ਜਾਂਦੇ ਨੇ। ਇਹਦਾ ਅਰਥ ਭਾਵ ਹੈ, ਸਿੱਖਾ ਤੂੰ ਭਾਵਨਾ ਨਾਲ ਆਈ, ਗੁਰੂ ਤੈਨੂੰ ਮੋਹਰਿਓਂ ਲੈਣ ਆਉਂਦਾ ਹੈ। ਜਦੋਂ ਪਾਤਸ਼ਾਹ ਦੇ ਦਰਸ਼ਨ ਹੋਏ, ਹੈਰਾਨ ਹੋ ਗਏ। ਮਹਾਰਾਜ ਤੁਸੀਂ ਤਾਂ ਸੀ ਘੋੜੇ ਦੀ ਬਾਂਗ ਪਕੜ ਕੇ ਲੈ ਕੇ ਆਏ, ਮਹਾਰਾਜ ਉੱਥੇ ਕਿਉਂ ਨਹੀਂ ਦੱਸਿਆ ਕਿ ਮੈਂ ਹੀ ਹਾਂ ਗੁਰੂ ਨਾਨਕ ਹੈ? ਪਾਤਸ਼ਾਹ ਨੇ ਕਿਹਾ ਬਸ ਸਮਝਾਉਣਾ ਸੀ ਲਹਿਣਿਆ, ਜਿਵੇਂ ਘੋੜੀ ਦੀ ਬਾਂਗ ਪਕੜਾਈ ਹੈ ਤੈਨੂੰ ਮੈਂ ਗੁਰੂ ਨਾਨਕ ਦੀ ਧਰਮਸ਼ਾਲ ਤੱਕ ਲੈ ਆਇਆ, ਹੁਣ ਤੂੰ ਮੈਨੂੰ ਆਪਣੇ ਮਨ ਦੀ ਬਾਂਗ ਪਕੜਾ ਦੇ, ਤੈਨੂੰ ਮੈਂ ਗੁਰੂ ਨਾਨਕ ਤੱਕ ਲੈ ਜਾਵਾਂਗਾ। ਲਹਿਣਿਆ ਗੁਰੂ ਨਾਨਕ ਸਰੀਰ ਨਹੀਂ ਹੈ। ਉਹ ਪਹਿਲੀ ਵਾਰ ਇਹ ਗੱਲ ਸੁਣ ਰਿਹਾ ਕਿ ਗੁਰੂ ਨਾਨਕ ਸਰੀਰ ਹੈ ਤੇ ਬੋਲ ਗੁਰੂ ਨਾਨਕ ਰਹੇ ਨੇ। ਕਹਿੰਦੇ ਲਹਿਣਿਆ ਗੁਰੂ ਨਾਨਕ ਸਰੀਰ ਨਹੀਂ ਹੈ, ਸਰੀਰ ਨੇ ਸਰੀਰ ਦੇ ਨਾਲ ਘੋੜੇ ਦੀ ਬਾਂਗ ਪਕੜ ਕੇ ਸਰੀਰ ਇੱਥੋਂ ਤੱਕ ਲੈ ਆਂਦਾ, ਬਸ ਲਹਿਣਿਆ ਹੁਣ ਸੁਰਤੀ ਦੀ ਬਾਂਗ ਪਕੜਾ ਦੇਈਂ, ਤੈਨੂੰ ਗੁਰੂ ਨਾਨਕ ਦੇ ਘਰ ਤੱਕ ਲੈ ਜਾਵਾਂਗਾ।